ਅਕਾਲ ਜੀ, ਸੰਧੂ ਐਗਰੀਕਲਚਰ YouTube channel ਤੇ ਤੁਹਾਡਾ ਸਵਾਗਤ ਆ। ਅੱਜ ਆਪਾਂ ਚਾਰ ਟਰਾਲੇ ਲੈ ਕੇ ਆਏ ਆ। ਤਿੰਨ ਹੈਗੇ 11 6.5 ਦੇ, ਇੱਕ ਆ ਜਿਹੜਾ ਤੁਸੀਂ ਵੇਖ ਰਹੇ ਆ ਹੈਗਾ 12 6.5 ਦਾ, ਤੇ ਇੱਕ ਤਵੀਆਂ ਦਾ ਸੈੱਟ ਆ 24 ਤਵੀਆਂ ਦਾ। ਆ ਬਿਲਕੁਲ ਨਵਾਂ ਟਰਾਲਾ ਜਿਹੜਾ ਤੁਸੀਂ ਵੇਖ ਰਹੇ ਆ, ਮੱਛੀ ਹੁੱਕ ਚ ਆ ਇਹ। 10 ਇੰਚੀ ਚਾਸੀ ਇਹਦੀ ਤੇ 25 ਟਨ ਦਾ ਜੈਕ ਲੱਗਾ। ਟਾਇਰਾਂ ਦੀ ਕੰਡੀਸ਼ਨ ਵੇਖ ਸਕਦੇ ਆ। ਵਾੜ ਇਹਦੀ ਹੈਗੀ ਆ ਬਈ 2 ਫੁੱਟ, 3 ਫੁੱਟ ਉੱਪਰ ਬੈੱਡ ਲੱਗਾ ਇਹਦੇ 40 ਵਾਲਾ। 10 ਨਟੀਆਂ ਹੱਬਾਂ। ਹਿੱਸਾ ਇਹਦਾ ਹੈਗਾ 4.5 ਇੰਚੀ ਚੌਰਸ। ਪਿੱਛੋਂ ਡਾਲਾ ਵੀ ਚੈੱਕ ਕਰ ਲਓ, ਵਿੱਚ ਦੀ ਕੰਡੀਸ਼ਨ ਵੀ ਦੇਖ ਲਓ। ਇਸ 12 6.5 ਟਰਾਲੇ ਦਾ ਮੁੱਲ ਹੈਗਾ ਵੀ 1,68,000 ਰੁਪਈਆ। ਮੌਕੇ ਤੇ ਇਹ 'ਚ ਥੋੜਾ ਬਹੁਤ ਮਾਣ ਤਾਣ ਹੋ ਜਾਊਗਾ। ਦੂਜਾ ਟਰਾਲਾ ਹੈਗਾ ਜੀ 11 6.5 ਦਾ, ਇਹ ਵੀ ਜੈਕ ਵਾਲਾ। ਇਹਦੀ ਵੀ 2 ਫੁੱਟ ਵਾੜ ਆ, 2.5 ਫੁੱਟ ਉੱਤੇ ਇਹਦੇ ਬੈੱਡ ਲੱਗਿਆ ਪੱਤੀ ਵਾਲਾ। ਵਿੱਚੋਂ ਵੀ ਚੈੱਕ ਕਰ ਲਓ। ਇਹਦੀ ਫਰਸ਼ ਵੀ ਜਹਾਜ਼ੀ ਆ ਜਿਹੜੀ ਵਿੱਚ ਆ। ਕੰਡੀਸ਼ਨ ਤੁਸੀਂ ਇਹਦੀ ਸਾਰੀ ਚੈੱਕ ਕਰ ਸਕਦੇ ਆ। ਇਹਦਾ ਮੁੱਲ ਹੈਗਾ 1,28,000 ਰੁਪਈਆ। ਮੌਕੇ ਤੇ ਥੋੜਾ ਬਹੁਤ ਮਾਣ ਤਾਣ ਇਹਦੇ 'ਚ ਵੀ ਹੋ ਜਾਊਗਾ। ਆਹ ਟਰਾਲਾ ਹੈਗਾ 11 6.5 ਦਾ, ਇਹ ਬਈ ਹੈਗਾ ਬਿਨਾਂ ਜੈਕ ਤੋਂ। ਇਹਦੀ ਵੀ 2 ਫੁੱਟ ਹੀ ਵਾੜ ਆ, ਸਰੀਆਂ ਵਾਲਾ ਬੈੱਡ ਆ ਇਹਦੇ ਨਾਲ। ਵਿੱਚ ਦੀ ਕੰਡੀਸ਼ਨ ਵੀ ਦੇਖ ਲਓ। ਇਹ ਸਿੱਧੀ ਹੁੱਕ 'ਚ ਆ।
ਪਿੱਛੋਂ ਡਾਲਾ ਵੀ ਦੇਖ ਲਓ। ਇਹ ਬਿਨਾਂ ਜੈਕ ਵਾਲੇ ਟਰਾਲੇ ਦਾ ਮੁੱਲ ਹੈਗਾ ਵੀ 92,000 ਰੁਪਈਆ। ਹਿੱਸਾ ਇਹਦਾ 4 ਇੰਚੀ ਆ, ਚੌਰਸ, ਤੇ 92,000 ਰੁਪਈਆ ਦਾ ਮੁੱਲ ਆ। ਮੌਕੇ ਤੇ ਥੋੜਾ ਬਹੁਤ ਮਾਣ ਤਾਣ ਇਹਦੇ 'ਚ ਵੀ ਹੋ ਜਾਊਗਾ। ਆਹ ਤਵੀਆਂ ਜੀ 24, ਇਹਨਾਂ ਦਾ 4 ਇੰਚੀ ਫਰੇਮ ਆ, ਬੀਮ ਵਾਲਾ ਫਰੇਮ ਆ ਬਈ ਇਹ। ਇਹਨਾਂ ਦੇ ਤਵਿਆਂ ਦੀ ਕੰਡੀਸ਼ਨ ਜਿਹੜੀ ਅਗਲੇ ਤਵੇ ਆ ਉਹ 50 ਕੁ ਪੈਸੇ ਆ, ਪਿਛਲੇ ਤਕਰੀਬਨ 60-70 ਪੈਸੇ ਹੈਗੇ ਆ। ਹੈਗੀਆਂ ਇਹ ਪ੍ਰੈਸ਼ਰ ਵਾਲੀਆਂ। ਇਹਨਾਂ ਦਾ ਮੁੱਲ ਹੈਗਾ ਬਈ 98,000 ਰੁਪਈਆ। ਮੌਕੇ ਤੇ ਥੋੜਾ ਬਹੁਤ ਮਾਣ ਤਾਣ ਇਹਨਾਂ 'ਚ ਵੀ ਹੋ ਜਾਊਗਾ। ਹਾਂਜੀ, ਆਹ ਟਰਾਲਾ ਹੈਗਾ 11 6 ਦਾ, ਨਵਾਂ ਤਿਆਰ ਹੋਇਆ ਇਹ। ਜੈਕ ਵਾਲਾ ਟਰਾਲਾ, ਉੱਤੇ ਗਾਡਰ ਆ। ਕੰਡੀਸ਼ਨ ਤੁਸੀਂ ਚੈੱਕ ਕਰ ਸਕਦੇ ਆ। ਇਹ ਬਿਨਾਂ ਟੂਲਾਂ ਤੋਂ ਆ ਬਈ, ਤੁਹਾਨੂੰ ਵਿੱਚੋਂ ਵੀ ਚੈੱਕ ਕਰਾ ਦਿੰਨੇ ਆ। ਇਹ ਹੈਗਾ ਬਿਨਾਂ ਟੂਲਾਂ ਤੋਂ। 4.5 ਇੰਚੀ ਹਿੱਸਾ ਇਹਦਾ ਬਈ, ਉੱਪਰ ਇਹਦੇ ਫੱਟਾ ਲੱਗਾ। ਤੇ ਮੁੱਲ ਇਹਦਾ ਬਈ ਹੈਗਾ 1.48, ਮੌਕੇ ਤੇ ਥੋੜਾ ਬਹੁਤ ਮਾਣ ਤਾਣ ਹੋ ਜਾਊਗਾ ਇਹਦੇ ਚੋਂ। ਬਾਕੀ ਆਪਣੇ ਕੋਲੇ ਹੋਰ ਵੀ ਸਾਰੇ ਟਰਾਲੀਆਂ ਟਰਾਲੇ 11 ਤੋਂ 16 ਤੱਕ ਅਵੇਲੇਬਲ ਹੁੰਦੇ ਆ। 16 18 ਤਵੀਆਂ ਵੀ ਮਿਲ ਜਾਣਗੀਆਂ, ਕਲਟੀਵੇਟਰ ਵੀ। ਜੇ ਕਿਸੇ ਨੇ ਕੋਈ ਹੋਰ ਚੀਜ਼ ਖਰੀਦਣੀ ਆ, ਉਹ ਵੀ ਆਪਣੇ ਨਾਲ ਸੰਪਰਕ ਕਰ ਸਕਦਾ। ਤੇ ਜੇ ਕਿਸੇ ਨੇ ਬਈ ਕੋਈ ਚੀਜ਼ ਵੇਚਣੀ ਆ, ਤਵੀਆਂ, ਟਰਾਲੀ, ਉਹ ਵੀ ਆਪਣੇ ਨਾਲ ਸੰਪਰਕ ਕਰ ਸਕਦਾ।